ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਬੱਲੋਂ ਆਏ ਹਾਂ ਜੀ। ਇੱਕ ਆਪਾਂ ਨੀਲੀ ਰਾਵੀ ਚ ਪੈਂਦੀ ਮੱਝ ਲੈ ਕੇ ਆਏ ਹਾਂ, ਹੁਣੇ ਸੂਈ ਆ, ਜੇਰ ਆ ਪਈ ਆ ਜੀ ਕੰਪਲੀਟ ਇਹਦੀ, ਤੇ ਗੱਲਬਾਤ ਬਾਈ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਬਾਈ, ਹੋਰ ਕਿਵੇਂ ਵੀਰੇ ਸੁੱਖੇ?
ਸਤਿ ਸ਼੍ਰੀ ਅਕਾਲ ਜੀ। ਵਧੀਆ, ਠੀਕ ਠਾਕ ਜੀ, ਚੜ੍ਹਦੀ ਕਲਾ।
ਪਹਿਲਾਂ ਤਾਂ ਨੰਬਰ ਬੋਲੋ ਜੀ,
ਚੁਰਾਸੀ ਤਿੰਨ ਸੱਤਰ ਚੁਰਾਸੀ ਤਿੰਨ ਸੌ ਸੱਤਰ ਜੀ, ਸੱਤਰ ਅਠੱਤਰ ਜੀ, ਹਾਂਜੀ, ਬਾਹਠ ਛੇ ਸੌ ਸੋਲਾਂ, ਬਾਹਠ ਛੇ ਸੌ ਸੋਲਾਂ।
ਆ ਨੇੜੇ ਆ ਕੇ। ਚੁਰਾਸੀ ਤਿੰਨ ਅਠੱਤਰ ਬਾਹਠ ਛੇ ਸੌ ਸੋਲਾਂ ਇਹ ਬਾਈਆਂ ਦਾ ਕੰਟੈਕਟ ਨੰਬਰ ਆ, ਤੇ ਬਾਕੀ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ।
ਹਾਂਜੀ
ਅੱਜ ਆਪਾਂ ਇੱਕ ਝੋਟੀ ਦਿਖਾਉਣੀ ਹੈ ਜੀ।
ਹਾਂਜੀ, ਇੱਕ ਝੋਟੀ ਦਿਖਾਉਣੀ।
ਠੀਕ ਹੈ, ਕਦੋਂ ਸੂਈ ਹੈ ਇਹ?
ਇਹ ਸੂਈ ਹੈ ਤੜਕੇ ਚਾਰ ਕੁ ਵਜੇ ਜੀ।
ਜੇਰ ਜੂਰ ਕੰਪਲੀਟ ਆ ਨਾ ਪਈ ਹੈ ਜੀ ਜੇਰ, ਸਾਰੀ ਕੰਪਲੀਟ ਜੇਰ ਆ।
ਹਾਂਜੀ,
ਕਿਹੜਾ ਸੂਆ ਜੀ ਇਹ?
ਇਹ ਸੂਆ ਤੀਜਾ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਆ।
ਹਾਂਜੀ, ਇਹਨੇ ਦਿੱਤਾ ਕੱਟਾ ਜੀ।
ਤੇ ਕੀ ਦੇਤਾ ਇਹਨੇ? ਕੱਟਾ ਦੇਤਾ। ਠੀਕ ਆ। ਤੇ ਕਿੰਨਾ ਦੁੱਧ ਕੱਢਿਆ ਨੇ ਦੂਜੇ ਸੂਏ?
ਦੁੱਧ ਇਹਨੇ ਦਿੱਤਾ ਚੌਦਾਂ ਨਾਰਮਲੀ, ਐਤਕੀ ਦੇ ਦੂ ਸੋਲਾਂ ਦੀ ਉਮੀਦ ਹੈ ਜੀ, ਸੋਲਾਂ ਸਤਾਰਾਂ ਦੇਊ।
ਐਤਕੀ ਕਿੰਨਾ ਦੇ ਦੂਗੀ? ਖੋਲਣ ਤੋਰਾ ਤਾਰਾ ਕਰਾਈ ਕੇ ਚੈੱਕ। ਤੇ ਬਾਕੀ ਨੀਲੀ ਰਾਵੀ ਚ ਪੈਂਦੀ ਆ, ਅੱਖਾਂ 'ਚ ਵੀ ਨਿਸ਼ਾਨੀਆਂ ਹੈਗੀਆਂ ਤੇ ਚਾਰੇ ਪੈਰ ਵੀ ਹੈਗੇ ਆ।
ਹਾਂਜੀ,
ਤੇ ਲੇਵੇ ਦਾ ਅੰਤ ਕੋਈ ਨਹੀਂ। ਬੋਲਾ ਕਿੰਨਾ ਕੱਢਿਆ ਬਾਈ?
ਬੋਲਾ ਕੱਢਤਾ ਹੀ ਤੜਕੇ ਬਾਈ, ਬੱਚਾ ਚੰਗਾ ਕੇ ਦੋ ਢਾਈ ਕਿਲੋ।
ਓਕੇ, ਦੋ ਤੋਂ ਢਾਈ ਕਿਲੋ ਬੋਲਾ ਕੱਢਤਾ ਹਨਾ।
ਹਾਂਜੀ ਹਾਂਜੀ,
ਲੈ ਚੱਲ ਲੰਮੀ ਲੈ ਚੱਲ। ਤੇ ਲੇਵੇ ਦੀ ਪੂਰੀ ਫਿਟਿੰਗ ਹੈ ਤੇ ਪੂਰਾ ਥਣ ਚੰਗਾ, ਚਵਾਈ ਚਬੂਈ ਦੀ ਨਰਮਾ ਵੀਰੇ ਸੁਖੇ।
ਪੂਰੀ ਜੀ, ਪੂਰੀ ਪੂਰੀ।
ਠੀਕ ਆ,
ਚੋਣ ਚਾਣ ਤਾਂ ਬੜਾ ਚੰਗਾ ਜੀ, ਮੱਸੀ ਮੋਟਰੀ ਹੈ।
ਬਾਕੀ ਦੇ ਦੂਗੇ ਕਹਿਣ ਦਾ ਹੀ ਪੰਦਰਾਂ ਸੋਲਾਂ।
ਬਾਕਾ ਆਰਾਮਦਾਰੀ ਨਾ ਜੀ, ਆਰਾਮਦਾਰੀ ਨਾ, ਜਿਹੜੇ ਨਾ ਦਿੱਤਾ ਜੀ ਫੇਰ ਨਹੀਂ, ਬਾਕੀ ਤੇ ਚੋਈ ਹੋਈ ਹੈ ਸਹੀ ਵਾਲੀ ਕੋਈ ਮੈਂ ਹੈ।
ਠੀਕ ਆ, ਠੀਕ ਆ ਵੀਰੇ।
ਹਾਂਜੀ
ਤੇ ਬਾਕੀ ਤਾਂ ਪੂਰੀ ਸਮੀ ਪਲੀ ਵੀ ਹਨਾ।
ਹਾਂਜੀ ਹਾਂਜੀ
ਤੇ ਐਚ ਐਫ ਬਹਿੜਾ ਵਰਗਾ ਹਵਾਨਾ ਤਿਆਰ ਕੀਤਾ ਵਾ, ਕੋਈ ਐ ਨਹੀਂ ਹੈਗਾ। ਜੇ ਅੱਜ ਵੀ ਆਪਾਂ ਬੋਲਾ ਕੱਢਣ ਲੱਗ ਜਾਈਏ ਚੰਗਾ ਹੀ ਕੱਢ ਦੂਗੀ ਹਨਾ।
ਹਾਂਜੀ ਹਾਂਜੀ ਹਾਂਜੀ।
ਆ ਦੇਖੋ ਜੀ, ਨੇੜੇ ਤੋਂ ਕਰੋ ਥਣ ਲੈ ਵਿੱਚ ਇੱਕ ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਰੇਟ ਵੀਡੀਓ ਦੇ ਵਿੱਚ ਹੂ, ਬਣੇ ਰਹੋ ਐਂਡ ਤਾਈਂ। ਠੀਕ ਹੈ ਜੀ। ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਕਰੋ ਜੀ ਚੈੱਕ ਵੀਰੋ। ਬੰਨ ਵੀਰੇ ਸੋਖੇ ਬੱਚਾ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ, ਕਰੋ ਜੀ ਚੈੱਕ। ਠੀਕ ਹੈ ਜੀ। ਤੇ ਥੱਲੇ ਤੋਂ ਡੰਗ ਕਰਕੇ ਥਣ ਕੱਢਿਆ, ਕੋਈ ਇਹੋ ਜਿਹੀ ਗੱਲ ਨਹੀਂ ਵੀ ਕੋਈ ਪਸਮਾ ਨਰਮ ਹੋਵੇ ਜਾਂ ਕੋਈ ਹੋਰ ਚੱਕਰ ਹੋਵੇ। ਤੇ ਬਾਕੀ ਦਾ ਮਾਰੋ ਜੀ ਧਾਰਾਂ ਫਿਰ। ਆਹ ਦੇਖੋ, ਇਧਰਲੀ ਸਾਈਡ ਨੂੰ ਹੋ ਜਾਓ ਮਾੜਾ ਜਿਹਾ, ਮਗਰ ਦੀ ਕਰਾਉਣੇ ਚ। ਚਲੋ ਜੀ,
ਲੱਤ ਲੂਜ਼ ਕਰ।
ਬਲਾਤੂ ਤਾਂ ਇੱਧਰ ਦੀ ਕਰਾ। ਆਹ ਦੇਖੋ ਜੀ ਧਾਰਾਂ, ਧਾਰਾਂ ਧੂਰਾਂ ਤਾਂ ਇੱਕ ਨੰਬਰ ਆ ਹਨਾ ਵੀਰੇ ਸੋਖੇ।
ਇੱਕ ਨੰਬਰ ਜੀ, ਇੱਕ ਨੰਬਰ।
ਹੂੰ, ਮਗਰ ਲੈ ਚਲੋ ਮਾਰ।
ਚੋਣ ਚਾਣ ਬਹੁਤ ਚੰਗਾ ਜੀ ਮੈਂ ਤਾਂ।
ਓਕੇ ਜੀ। ਆਹ ਦੇਖੋ, ਤਿੰਨ ਮਿੰਟ ਵਾਲੀ ਚਵਾਈ ਹੋਈ ਆ ਹਨਾ।
ਹਾਂਜੀ ਹਾਂਜੀ,
ਮੂਹਰਲਿਆਂ ਚ ਹੋਰ ਮਾਰਦੇ ਚਾਰ ਕੁ, ਤਸੱਲੀ ਹੋ ਸਕਦੀ ਹੈ। ਆਹ ਦੇਖੋ, ਕੋਈ ਭੂਰ ਨਹੀਂ, ਕੋਈ ਛਰਲਾ ਨਹੀਂ, ਸਾਫ ਸੁਥਰਾ ਚੋਣ ਆ ਜੀ।
ਤੇ ਲੇਵਾ ਜੇ ਆਪਾਂ ਗੱਲ ਕਰ ਲਈਏ, ਸੂ ਤਾਂ ਹੀ ਲਾਈ ਫਿਰਦੀ ਹੈ ਤੇ ਵਿੱਚ ਬੜਾ ਵਰਗਾ ਹਵਾਨਾ ਇਹਦਾ। ਚਲੋ ਬਾਈ ਜੀ, ਬਾਈ ਨੇ ਚਾਰ ਧਾਰਾਂ ਮਾਰੀਆਂ, ਅੱਧਾ ਕਿਲੋ ਦੁੱਧ ਕੱਢ ਕੇ ਬਾਹਰ ਮਾਰਿਆ।
ਬੜਾ ਪਾਣੀ ਲੈ ਕੇ ਨਹੀਂ ਬੌਲੀ ਨੂੰ ਥਣ ਦੇ ਹੋਏ।
ਆਹ ਦੇਖੋ ਜੀ, ਜੇਰ ਦੇਖੋ। ਤੇ ਉੱਠ ਵੀਰੇ, ਰੇਟ ਰੂਟ ਦੱਸ ਇਹਦਾ ਕੀ ਡਿਮਾਂਡ ਆਈ, ਜਾਇਜ਼ ਜਮਾ।
ਜਮਾ ਜਾਇਜ਼ ਇਹਦੇ ਇੱਕ ਪੈਂਤੀ ਹੋਈ ਜੀ।
ਮਾਨਤਾਨ ਹੋ ਜੂ।
ਬਸ ਹੋ ਜੂ ਜੇ ਕੋਈ ਚੱਲ ਗਿਆ।
ਬਾਕੀ ਆਹ ਨੀਲੀ ਰਾਵੀ ਝੋਟੀ ਆ ਵੀਰੇ, ਦੋਨੇ ਅੱਖਾਂ 'ਚ ਜਵਾਬ ਹੈਗਾ, ਬੱਲ ਮੱਥੇ ਤੇ ਥੱਲੇ ਬੂਥ ਤੇ ਸਾਰੀਆਂ ਪੈਰਾਂ ਦੀਆਂ ਨਿਸ਼ਾਨੀਆਂ ਕਵਰ ਕਰਦੀਆਂ, ਸੂਹ ਦੀਆਂ, ਪੂਛ ਦੀਆਂ। ਠੀਕ ਹੈ ਜੀ। ਤੇ ਪਿੰਡ ਹੈਗਾ ਬੱਲੋ, ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।